ਗੱਲਬਾਤ ਭੈਣੀ ਮੀਆਂ ਖਾਂ ਆ।
ਨਹੀਂ ਨਹੀਂ, ਤੁਹਾਡੀ ਗੱਲ ਕਰਾਵਾਂਗੇ।
ਗਲਤ ਹੋਊ ਜੀ। ਮੈਂ ਕਿਹਾ ਜੀ ਆਹ ਰੱਸਿਆਂ ਦਾ ਕੀ ਮਤਲਬ ਆ? ਅਸੀਂ ਜੰਗਲੀ ਆ ਜੀ?
ਰੱਸੇ ਕੱਢ ਦਿੰਦੇ ਆ, ਥੱਲੇ ਸੁੱਟ ਦਿੰਦੇ ਆ।
ਨਹੀਂ ਸਾਨੂੰ ਡਿਪਟੀ ਸਾਹਿਬ, ਤੁਹਾਡੇ ਨਾਲ ਕਦੋਂ ਦਾ ਵਾਹ ਆ?
ਅਸੀਂ ਆਨੇ ਸਾਡਾ ਬੰਦਾ ਕੋਈ ਨਹੀਂ।
ਜਦੋਂ ਤੁਸੀਂ ਕਿਹਾ ਕਿ ਸੱਜੇ ਪਾਸੇ ਉੱਠ ਕੇ ਹੋ ਜਾਓ, ਤੁਹਾਡੇ ਕਹਿਣ ਤੇ ਨਹੀਂ ਉੱਠੇ।
ਹਾਂਜੀ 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 ਹਾਂਜੀ, ਹਾਂ ਬਿਲਕੁਲ।
ਜੇ ਤੁਹਾਨੂੰ ਇੱਥੇ ਭਰੋਸਾ ਦੇ ਦਿੱਤਾ ਕਿ ਬੰਦਾ ਰੋਡ ਤੇ ਨਹੀਂ ਚੜੂ, ਰੱਸੇ ਲਾ ਕੇ ਆਪਣੀ।
ਚਲੋ ਰੱਸਾ ਢਾ ਦਿੰਦੇ ਆ।
ਨਹੀਂ ਨਹੀਂ, ਇੱਕ ਮਿੰਟ ਜੀ, ਅਸੀਂ ਇਹ ਪਰਸੈਪਸ਼ਨ ਦਿਖਾਉਣ ਲੱਗੇ ਆ ਕਿ ਪ੍ਰਸ਼ਾਸਨ ਨੇ ਲੰਘਾਤਾ, ਕਿ ਪ੍ਰਸ਼ਾਸਨ ਨੇ ਕੰਟਰੋਲ ਕਰਕੇ ਕੈਂਡੀਡੇਟ ਲੰਘਾਤਾ ਜੀ।
ਹਾਂ, ਨਹੀਂ ਨਹੀਂ ਨਹੀਂ,
ਆਹ ਵੇਖੋ, ਆਹ ਵੇਖੋ, ਪਹਿਲਾਂ ਸਾਡੇ ਐ ਹੁੰਦੇ ਆ, ਜੇ ਰੱਸੇ ਲਾ ਕੇ ਡੱਕਣਾ ਤੇ 1:30 ਵਜੇ ਵਾਲਾ ਜਿਹੜਾ ਆ ਉਹਦੇ ਲਈ ਰੱਸਿਆਂ ਦੀ ਤਿਆਰੀ ਕਰ ਲਓ ਜੀ। ਅਸੀਂ ਤੁਹਾਨੂੰ ਵਿਸ਼ਵਾਸ ਦਿੱਤਾ ਹੁਣ ਤੇ ਭਾਵੇਂ ਤੁਸੀਂ ਹੋਵੋ।
ਵਿਸ਼ਵਾਸ ਹੈ ਤੁਹਾਡੇ ਤੇ।
3-4 ਸਾਲ ਤੋਂ ਮੈਂ ਜਾਣਦਾ, ਮੈਂ ਸਰਟੀਫਿਕੇਟ ਦੇ ਦਿੱਤਾ ਤੁਹਾਡਾ ਇਹ।
ਨਹੀਂ ਨਹੀਂ, ਫਿਰ ਸਾਨੂੰ ਖੜਨ ਦਾ ਤੇ ਹੱਕ ਹੈਗਾ।
ਤੁਸੀਂ ਆਓ, ਖੜੋ, ਖਲੋ, ਆਓ, ਆਓ ਆਓ।
ਹਾਂਜੀ, ਹਾਂ, ਫਿਰ ਸਾਡੇ ਬੰਦੇ ਖੜਨਗੇ ਇਹਨੂੰ।
ਬਣਾਈ ਆ। ਗੱਲਬਾਤ ਕਰਨ
ਇਹਨਾਂ ਲੀਡਰਾਂ ਦੀਆਂ ਗੱਲਾਂ ਚ ਆਏ ਤੇ ਪੰਜਾਬ ਮਰਿਆ।
ਇਦਾਂ ਨਾ ਗੱਲ ਕਰੋ, ਅਸੀਂ ਆਪ ਗੱਲ ਕਰਨ ਆਏ ਤੁਹਾਡੇ ਤੋਂ, ਅਸੀਂ ਤਾਂ ਆਪ ਕਦਮ ਵਧਾ ਕੇ ਆਏ ਆ।
ਬੇਨਤੀ ਕਰਨ ਲੱਗਿਆ ਮੈਂ। ਤੁਹਾਡੀ ਮਜਬੂਰੀ ਏ ਰੰਧਾਵਾ ਸਾਹਿਬ, ਤੁਹਾਡੇ ਹਿੱਸੇ ਬਹੁਤ ਕੁਝ, ਮੈਂ ਤੁਹਾਨੂੰ ਸਮਝਦਾ, ਤੁਹਾਨੂੰ ਪਤਾ
ਮੇਰੀ ਗੱਲ ਬੇਨਤੀ ਆ, ਦਾ ਪੈਂਡਿੰਗ ਆ ਨਵਾਂ ਇੱਕ ਸਾਡੇ ਸਾਹਮਣੇ ਆਇਆ, ਇਹਨੂੰ ਵੀ ਅਸੀਂ ਗੱਲਬਾਤ ਨਹੀਂ ਹੱਲ ਕਰ ਅਗਲੇ ਦੀ ਗਲਤੀ ਹੱਥੋਂ ਜਾਣ ਨਹੀਂ ਦੇਣੀ। ਜੇ ਮੰਨ ਲਓ ਕੋਈ ਲੂਜ਼ ਟਾਕ ਕਰ ਰਿਹਾ, ਕੁਝ ਕਰ ਰਿਹਾ, ਬੜਾ ਕੁਝ ਹੁੰਦਾ ਜੀ ਅੱਜ। ਇਨਸਾਨ ਕੌਣ ਚੰਗਾ? ਜਿਹੜਾ ਸਹਿ ਲੇ ਥੋੜੇ ਟਾਈਮ, ਠੀਕ ਆ। ਇਹ ਸਾਰੇ ਆਪਣੇ ਭੈਣ ਭਰਾ ਨੇ ਆ, ਮੇਰੇ ਵਿੱਚ 20 ਕੁ ਰਿਸ਼ਤੇਦਾਰ ਮੇਰੇ ਆ ਗਏ, ਕੀ ਕਹਿੰਦੇ, ਠੀਕ ਹੈ ਨਾ? ਮੈਂ ਸਾਰੇ ਕਰ ਦਾਂਗੇ, ਪਰ ਜਦੋਂ ਤੁਸੀਂ ਖਲੋ ਸਹੀ ਗਏ ਨਾ, ਮੈਂ ਦਾਅਵੇ ਨਾਲ ਕਹਿਣਾ ਸਾਡੀ ਡਿਊਟੀ ਉਦੋਂ ਪੂਰੀ ਹੋ ਗਈ।
ਮਤਲਬ ਆਪਾਂ ਕਾਨਵਾਈ ਲਗਾਉਣੀ ਹੈ ਉਤਰਾ ਉਹਨਾਂ ਦਾ।
ਸਾਡੇ ਵੱਲ ਧਿਆਨ।
ਚਲੋ ਚਲੋ।
ਤੁਸੀਂ ਪਾਰਟੀ ਦੇ ਨੁਮਾਇੰਦੇ ਬਣ ਕੇ ਥੱਲੇ ਆਏ ਹੋ, ਸਾਡੀ ਗੱਲਬਾਤ ਆ ਤੁਹਾਡੇ। ਜੇ ਤੁਹਾਨੂੰ ਲੱਗਦਾ ਹੋਵੇ ਕਿ ਇਹ ਗੱਲ ਜਿਹੜੀ ਇਨਸਾਨੀਅਤ ਪੱਧਰ ਤੇ ਸਹੀ ਆ, ਇਹਨੂੰ ਧਿਆਨ ਨਾਲ ਸੁਣ ਲਓ। ਜੇ ਤੁਹਾਨੂੰ ਲੱਗਦਾ ਇਨਸਾਨੀਅਤ ਪੱਧਰ ਤੇ ਇਹ ਗੱਲ ਹੈ ਹੀ ਨਹੀਂ, ਫਿਰ ਬਿਲਕੁਲ ਜਮੀ ਨਾ ਸੁਣੋ। ਸਾਡਾ ਸਵਾਲ ਇਹ ਆ ਕਿ ਲਖੀਮਪੁਰ ਖੀਰੀ ਦੇ ਵਿੱਚ 2021 ਦੇ ਵਿੱਚ ਭਾਜਪਾ ਸਰਕਾਰ ਨੇ 9 ਬੰਦੇ ਅਜੇ ਮਿਸ਼ਰਾ ਟਹਿਣੀ ਦੇ ਸਾਫ਼ ਸਪਸ਼ਟ ਸੀ ਕਿ ਗੱਡੀ ਥੱਲੇ ਦਰੜ ਕੇ ਸ਼ਾਂਤਮਈ ਪ੍ਰੋਟੈਸਟ ਕਰਕੇ ਆ ਰਹੇ ਲੋਕਾਂ ਨੂੰ ਮਾਰਿਆ। 120 ਬੀ ਦਾ ਉੱਠ ਕੇ ਆਏ ਸੀ ਤੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਇਹ ਕਿਹਾ ਸੀਗਾ ਕਿ ਚਿੱਠੀ ਜਿਹੜੀ ਉਹ 28 ਮੈਂਬਰੀ ਕਮੇਟੀ ਜਿਹੜੀ ਆ ਬਣ ਗਈ ਆ ਤੇ 12 ਮੈਂਬਰੀ ਕਮੇਟੀ ਬਣ ਗਈ ਆ ਤੇ 28 ਦਿਨ ਦੇ ਵਿੱਚ ਵਿੱਚ ਜਿਹੜੀ ਐਮਐਸਪੀ ਲਾਗੂ ਹੋ ਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਚਲੇ ਜਾਣੀ ਹੈ। ਤੇ ਕਿਸਾਨਾਂ ਕੋਲੋਂ ਅਸੀਂ ਮਾਫੀ ਮੰਗਦੇ ਹਾਂ ਕਿ ਇਹਨਾਂ ਨੂੰ ਇੰਨੀ ਦੇਰ ਦਿੱਲੀ ਦੇ ਦਰਵਾਜ਼ਿਆਂ ਤੇ ਬੈਠਣਾ ਪਿਆ। ਇਹ ਜੁਮਲੇਬਾਜ਼ੀ ਸ਼ਬਦ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਹੈ ਕਿ ਸਾਡੇ ਵਾਸਤੇ ਹੈ ਜੀ?
ਕਿਸਾਨ ਜਥੇਬੰਦੀਆਂ ਕੋ ਉਹਨਾਂ ਨੇ ਪੰਜ ਨੁਮਾਇੰਦੇ ਮੰਗੇ ਸੀਗੇ ਜੀ ਵੱਖੋ।
ਹਾਂਜੀ,
ਉਹ ਕਿਸਾਨ ਜਥੇਬੰਦੀਆਂ ਨੇ ਆਪਣੇ ਪੰਜ ਨੁਮਾਇੰਦੇ ਨਹੀਂ ਦਿੱਤੇ ਉਸ ਕਮੇਟੀ ਦੇ ਵਿੱਚ।
ਬਾਅਦ ਚੋਂ ਬੈਠੇ ਹੀ ਨਹੀਂ ਹੈਗੇ ਉਹ।
ਉਹ ਜਿਹੜੇ ਮਤਲਬ ਜਿਹੜੀ ਐਮਐਸਪੀ ਦੀ ਉਹ ਕਮੇਟੀ ਬਣਨੀ ਸੀ ਨਾ, ਉਹਦੇ ਵਿੱਚ ਪੰਜ ਮੈਂਬਰ ਜਿਹੜੇ ਤੁਹਾਡੀਆਂ ਜਥੇਬੰਦੀਆਂ ਨੇ ਦੇਣੇ ਸੀਗੇ, ਸਾਰੀਆਂ ਜਥੇਬੰਦੀਆਂ ਨੇ, ਉਹ ਜਥੇਬੰਦੀਆਂ ਨੇ ਉਹ ਪੰਜ ਮੈਂਬਰ ਹੀ ਨਹੀਂ ਦਿੱਤੇ।
ਉਹ ਇਹਦਾ ਕੋਈ ਮਿਸਅੰਡਰਸਟੈਂਡਿੰਗ ਹੋ ਗਈ ਹੈ। ਗੱਲ ਇਹ ਹੈ ਕਿ ਉਹ ਬੰਦੇ ਬੈਠੇ ਹੀ ਨਹੀਂ।
ਜਦੋਂ ਪੰਜ ਮੈਂਬਰ ਕਿਸਾਨਾਂ ਦੇ ਗਏ ਹੀ ਨਹੀਂ ਤੇ ਆਪਾਂ ਗੱਲ ਉਹ ਕਮੇਟੀ ਨੇ ਕੀ ਲਾਗੂ ਕਰਨਾ ਸੀ?
ਕਿਹਦੇ ਵਿੱਚ ਜੀ?
ਜਿਹੜੀ ਉਹ MSP ਦੀ ਕਮੇਟੀ ਬਣਨੀ ਸੀ ਬਾਅਦ
ਮੈਂ ਆਨਸਰ ਦਿੰਦਾ ਜੀ, ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹਦੇ ਵਿੱਚ ਉਹਨਾਂ ਨੇ ਜਿਹੜੇ ਪੰਜ ਮੈਂਬਰ ਸੁਣਿਓ ਜਿਹੜੇ ਅਸੀਂ
ਨਹੀਂ, ਪੰਜ ਮੈਂਬਰ ਹੀ ਕਿਸਾਨਾਂ ਨੇ ਦੇਣੇ ਸੀ ਪੰਜ,
ਨਹੀਂ, ਮੇਰੀ ਇਹ ਗੱਲ ਜਿਹੜੀ ਕਹਿਣ ਦੇ ਨਾ, ਇਹ
ਦੇਣੇ ਸੀ ਉਹਦੇ ਵਿੱਚ, ਹਾਂ ਹਾਂ ਮੈਨੂੰ ਪਤਾ ਜੀ, ਜਿਸ 'ਚ ਸਰਦਾਰ ਭੁਪਿੰਦਰ ਸਿੰਘ ਮਾਨ ਜਿਹੜੇ ਨੇ ਐਡੀਸ਼ਨਲ ਕਮੇਟੀ 'ਚ ਪੈ ਗਏ ਸੀ।
ਇੱਕ ਮਿੰਟ, ਜਿਹੜੇ ਬੰਦੇ ਹੈ ਹੀ ਨਹੀਂ ਉੱਥੇ, ਉਹਨਾਂ ਨੂੰ ਤੁਸੀਂ ਆਪਣੀ
ਉਹਨਾਂ ਨੇ ਬਾਅਦ ਚ ਸਾਈਨ ਕਰ
ਹਾਂ, ਉਹ ਕਿਵੇਂ ਪਾਲੋਗੇ ਜੀ ਤੁਸੀਂ?
ਮਰਜ਼ੀ ਨਾਲ ਝੂਠੇ ਕਿਸਾਨ ਪਾਓਗੇ ਤੇ ਸਾਨੂੰ ਕਿੱਦਾਂ, ਅਸੀਂ ਕਿੱਦਾਂ ਮਨਜ਼ੂਰ ਕਰਾਂਗੇ?
ਕਿੱਦਾਂ ਪਾਓਗੇ ਜਿਹੜੀਆਂ
ਬਾਅਦ ਦੇ ਵਿੱਚ ਉਹਨਾਂ ਨੇ
ਇਹ ਗੱਲ
ਜਥੇਬੰਦੀਆਂ ਧਰਾਤਲ ਤੇ ਨਹੀਂ?
ਕਿਸਾਨ ਜਥੇਬੰਦੀਆਂ ਤੋਂ ਮੰਗੇ ਸੀ ਨਾ।
ਕਹਿਣੀ ਹੈ, ਮੈਂ ਕਹਿਣੀਆਂ ਸੌਖੀਆਂ, ਜਿਹੜੇ 13 ਮਹੀਨੇ ਉੱਥੇ ਬੰਦੇ ਰਹੇ ਨਾ, ਕੱਲੀਆਂ ਕੱਲੀਆਂ ਮੀਟਿੰਗਾਂ ਚੈੱਕ ਕੀਤੀਆਂ, 11 ਮੀਟਿੰਗਾਂ ਤੁਹਾਡੇ ਸਰਕਾਰ ਨਾਲ ਹੋਈਆਂ, ਮੈਂ ਵੀ ਉਹਨਾਂ ਮੀਟਿੰਗਾਂ 'ਚ ਜਾਂਦਾ ਰਿਹਾ। ਕਹਿਣਾ ਤੇ ਕਰਨਾ ਕੁਝ ਹੋਰ ਆ। ਉੱਥੇ ਆਪਾਂ ਕਹਿ ਦੇਣਾ ਵੀ ਉਹ ਕਿਸਾਨਾਂ ਨੇ 5 ਮੈਂਬਰੀ ਕਮੇਟੀ ਨਹੀਂ ਦਿੱਤੀ।
ਵੇਖੋ, ਤੁਸੀਂ ਵੀ ਕਿਸਾਨ ਆ, ਅਸੀਂ ਵੀ ਕਿਸਾਨ, ਅਸੀਂ ਤੇ ਹੈਗੇ ਤੁਹਾਡੇ ਨਾਲ।
ਠੀਕ ਹੈ,
ਜਿੱਥੇ ਵੀ ਵਧੀਕੀ ਹੋਈ ਆ, ਅਸੀਂ ਤੁਹਾਡੀ ਗੱਲ ਸੈਂਟਰ ਤੱਕ, ਜਿਹੜੀ ਪਿਛਲੇ ਵੀ ਜਦੋਂ ਕਿਸਾਨ ਅੰਦੋਲਨ ਚੱਲਿਆ, ਮੈਂ ਉਹ ਵੀ ਕਮੇਟੀ ਦੇ ਵਿੱਚ ਸੀ। ਤੁਸੀਂ ਵੀ ਗੁਰਦਾਸਪੁਰ ਦੇ ਹੋ, ਮੈਂ ਵੀ ਗੁਰਦਾਸਪੁਰ ਦਾ। ਜੇ ਤੁਸੀਂ ਕੋਈ ਸਾਡੇ ਮੂੰਹ ਚੋਂ ਕੋਈ ਆਪਾਂ ਕੋਈ ਐਸੇ ਸ਼ਬਦ ਜਿਹੜੇ ਕਿਸੇ ਨੂੰ ਪਿੰਚ ਕਰਨ ਜਾਂ ਦੇਣ ਨਹੀਂ ਕਿਤੇ, ਹਮੇਸ਼ਾ ਤੁਹਾਡੀ ਗੱਲ ਹੀ ਕੀਤੀ, ਜੋ ਸਹੀ ਗੱਲ ਸੀ ਉੱਥੇ ਜਾ ਕੇ ਰੱਖੀ ਆ। ਪਰ ਜੇ
ਥੋੜੀ ਥੋੜੀ ਸ਼ਬਦਾਂ 'ਚ ਵਧੀਆ, ਸ਼ਬਦਾਂ 'ਚ ਗੱਲ ਥੋੜੀ ਸੋਹਣੀ ਲੱਗਦੀ। ਮੈਂ ਕਹਿੰਦਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਠੀਕ ਆ, ਅਫਸਰ ਦਾ, ਕਿਸੇ ਲੀਡਰ ਦਾ ਚੰਗੀ ਨਸਲ ਦਾ ਕੁੱਤਾ ਮਰ ਜਾਏ, ਠੀਕ ਹੈ ਜੀ, ਇੱਕ ਦਿਨ ਦੇ ਵਾਸਤੇ ਸਦਨ ਉੱਠ ਜਾਂਦਾ।
ਤੁਸੀਂ ਮੇਰੇ ਨਾਲ ਲੰਬੇ ਹੋ, ਤੁਸੀਂ ਲੰਬੇ ਹੋ ਮੇਰੇ ਨਾਲ।
751 ਅਰਥੀਆਂ ਪੰਜਾਬ ਦੀ ਧਰਤੀ ਨੂੰ ਢੋਈਆਂ ਅਸੀਂ। ਇਸ ਦੇਸ਼ ਦੀ ਪਾਰਲੀਮੈਂਟ 'ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦਿਆਂ ਅਫਸੋਸ ਦੇ ਦੋ ਸ਼ਬਦ ਨਹੀਂ ਕਿ ਇੰਨੇ ਲੋਕ ਇਹਨਾਂ ਬਾਰਡਰਾਂ ਤੇ ਮਾਰੇ ਗਏ, 16 ਹੁਣ ਮਰ ਗਏ।
ਦੇਖੋ, ਅਸੀਂ ਤੇ ਹਮੇਸ਼ਾ ਹੀ ਹਾਂ
ਨਹੀਂ, ਤੁਸੀਂ ਹਮੇਸ਼ਾ ਨਹੀਂ ਜੀ, ਜਿਹੜੀ ਮੈਂ ਗੱਲ ਕਰਦਾ, 16 ਹੁਣ ਮਰ ਗਏ, 421 ਦੀ ਸਾਡੇ ਕੋਲ ਲਿਸਟ ਆ, ਤੁਸੀਂ ਹਸਪੀਟਲਾਂ ਤੋਂ ਲੈ ਲਓ। 16 ਮਰ ਗਏ, 33 ਜਿਹੜੇ ਨੇ ਲਾਈਫ ਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪ ਹੋ ਗਏ, ਇੱਕ ਮੈਂਟਲੀ ਰਿਟਾਰਡਡ ਹੋ ਗਿਆ। ਕੀ ਇਹ ਸਰਕਾਰ ਦਾ ਤਸ਼ੱਦਦ ਨਹੀਂ? ਤੇ ਦੇਸ਼ ਦੀ ਰਾਜਧਾਨੀ ਜਿਹੜੀ ਆ ਉਹ ਪੰਜਾਬ ਵਾਸਤੇ ਕਿਉਂ? ਦੇਸ਼ ਦੀ ਰਾਜਧਾਨੀ ਦੇ ਵਿੱਚ ਸਾਨੂੰ ਜਾਣ ਤੋਂ ਕਿੱਦਾਂ ਰੋਕਿਆ ਜਾਂਦਾ ਹੈ?
ਨਹੀਂ, ਕੀਤੀ ਆ ਸੰਯੁਕਤ ਮੋਰਚੇ ਨੇ ਉੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਕਿੱਡੀ ਵੱਡੀ ਰੈਲੀ ਕੀਤੀ ਆਪਣੀ, ਆ ਜਿਹੜੀ ਪਿੱਛੇ ਹੋਈ ਸੀ ਸੰਯੁਕਤ ਕਿਸਾਨ ਮੋਰਚਾ।
ਕਿਹੜੀ ਰੈਲੀ ਜੀ? ਮੇਰੀ ਸੁਣੋ ਗੱਲ, ਰੈਲੀ ਇੱਕ ਚੀਜ਼ ਜਿਹੜੀ ਆ time being protest, time being protest, ਉਹਦੇ ਵਾਸਤੇ ਇਜਾਜ਼ਤ ਲੈਣਾ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਜਾਵੇ ਤੇ ਵਾਪਸ ਆ ਜਾਵੇ।
ਉਹ ਰੈਲੀ ਕਰਨੀ ਇੱਕ ਹੋਰ ਗੱਲ ਆ।
ਤੇ ਉਹਦੇ ਲਈ ਕੀ ਕੀਤਾ ਕਿ ਰੈਲੀ ਵਾਲੀ ਥਾਂ ਤੇ ਰਾਤ ਪਾਣੀ ਲਾਤਾ।
ਪਾਣੀ
ਨਹੀਂ, ਹੁਣ
ਇੱਕ
ਛੱਡਿਆ ਉੱਥੇ ਬਹੁਤ
ਆਪਾਂ
ਮਿੰਟ ਜੀ, ਪਾਰਕਿੰਗ ਤੇ ਜਿੱਥੇ ਗੱਡੀਆਂ ਲੱਗਣੀਆਂ ਸੀਗੀਆਂ ਉਹ ਰਸਤੇ ਸਾਰੇ ਬੰਦ ਕਰ ਲਏ।
ਜ਼ਿਆਦਾ।
ਠੀਕ ਆ, ਸੰਯੁਕਤ ਕਿਸਾਨ ਮੋਰਚਾ ਜਾਂ ਇਹਨਾਂ ਦੇ ਵਿੱਚ ਆਪਾਂ ਫਿਰਕਾਵਾਦ 'ਚ ਗੱਲ ਨਾ ਰੱਖੀਏ। ਇਹ ਐਸਕੇਐਮ ਨਾਨ ਪੋਲੀਟੀਕਲ ਆ ਜਾਂ ਐਸਕੇਐਮ ਦੂਸਰਾ ਖੜਾ ਤੇ ਜਾਂ ਕੇਐਮਐਮ ਖੜਾ। ਅਸੀਂ ਕਿਸਾਨ ਹਿੱਤ ਦੀ ਗੱਲ ਕਰਨ ਵਾਸਤੇ ਤੁਹਾਡੇ ਕੋਲ ਖੜੇ ਆ।
ਹੁਣ ਅਸੀਂ ਤੁਹਾਡੀ
ਸਾਡੇ ਆਹ ਸਵਾਲ ਨੇ।
ਵਿਰੋਧ ਜਿਹੜਾ ਵਾ ਸ਼ਹਿਰ ਚ ਐਂਟਰ ਕੀਤਾ ਉਹਨਾਂ ਨੇ, ਤੇ ਪੂਰੇ ਸ਼ਹਿਰ ਵੱਲੋਂ ਹੀ ਵਿਰੋਧ ਆ ਵੀ ਜਿਹੜਾ ਸਾਡਾ ਕਿਸਾਨਾਂ ਦੀ ਕਾਤਲ ਪਾਰਟੀ ਹੈ, ਇਹਨੂੰ ਕੋਈ ਮੂੰਹ ਨਾ ਲਾਓ, ਇਹਦੇ ਕੈਂਡੀਡੇਟ ਨੂੰ ਮੂੰਹ ਨਾ ਲਾਓ। ਇਹ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਡੇ ਸਾਰਿਆਂ ਦੀ ਸਾਂਝੀ ਜਿਹੜੀ ਹੈ, ਇਹ ਜਿਹੜੀ ਹੈ ਕਾਤਲ ਪਾਰਟੀ ਹੈ। ਇਹ ਕਰਕੇ BJP ਦਾ ਅੱਜ ਵਿਰੋਧ ਆ, ਦਿਨੇਸ਼ ਬੱਬੂ ਦਾ ਬਹੁਤ ਜ਼ਿਆਦਾ ਵਿਰੋਧ ਆ, ਤੇ ਇਹ ਕਰਾਂਗੇ, ਇਹ ਤੋਂ ਬਾਅਦ ਚ ਅਸੀਂ ਭੈਣੀਆਂ ਚੱਲਾਂਗੇ।
ਅੱਜ ਜਿਹੜੇ ਸਾਡੇ ਪਿੱਦੀ ਗਰੁੱਪ ਵਾਲੇ ਹੈਗੇ ਆ, ਉਹਨਾਂ ਨੇ ਕਿਸਾਨਾਂ ਨੇ ਜਿਹੜਾ ਹੈਗਾ BJP ਦੇ ਜਿਹੜਾ ਲੀਡਰ ਖਲੋਤੇ ਨੇ ਇੱਥੋਂ MP ਦੀ ਸੀਟ ਤੇ, ਉਹਨਾਂ ਦਾ ਵਿਰੋਧ ਕੀਤਾ ਉਹਨਾਂ ਦੀਆਂ ਮੰਗਾਂ ਕਰਕੇ। ਪਰ ਉਦੋਂ ਪਹਿਲਾਂ ਜਿਹੜਾ ਹੈਗਾ ਸੀ ਦੋਨਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਵੀ ਇੱਕ ਦੂਜੇ ਨੂੰ ਇੱਕ ਜੋ ਕੋਈ ਸਵਾਲ ਕਰਨੇ ਜਾਂ ਇੱਕ ਦੂਜੇ ਨੂੰ ਗੱਲ ਪੁੱਛਣੀ ਜਾਂ ਦੱਸਣੀ, ਉਹਦੇ ਲਈ ਸਹਿਮਤੀ ਹੋ ਗਈ। ਜਿਹੜਾ ਕਿ ਲਾਅ ਐਂਡ ਆਰਡਰ the duty ਵੀ ਸਾਡੀ ਇਸੇ ਕਰਕੇ ਬੜੀ ਪੀਸਫੁਲੀ ਜਿਹੜੀ ਇਹ ਖਤਮ ਹੋ ਗਈ ਆ। ਇਹ ਸਹਿਮਤੀ ਨਾਲ ਹੀ ਇੱਥੇ ਇਕੱਠੇ ਹੋਏ ਸੀ। ਇਹਨਾਂ ਨੇ ਆਪਣੀਆਂ ਗੱਲਾਂ ਦੱਸੀਆਂ, ਉਹਨਾਂ ਨੇ ਸੁਣੀਆਂ ਵੀ ਆ। ਪਰ ਮੈਂ ਇੱਕ ਹੋਰ ਕਿਸਾਨਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਵੀ ਜਿਹਦੇ ਕੋਲ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਕੰਮ ਲੈਣੇ ਆ ਤਾਂ ਉਹਨਾਂ ਨੂੰ ਘੱਟੋ ਘੱਟ ਬੋਲੋ ਬਹੁਤ ਵਧੀਆ, ਜਾਂ ਤਾਂ ਜੋ ਤੁਹਾਡਾ ਹੱਸ ਕੇ ਮੁੜ ਕੇ ਕੰਮ ਕਰੇ। ਜਦੋਂ ਤੁਸੀਂ ਕਿਸੇ ਨਾਲ ਮਾੜਾ ਬੋਲੋਗੇ ਤੇ ਜਦੋਂ ਉਹ ਪਾਵਰ 'ਚ ਆ ਗਿਆ ਤਾਂ ਫਿਰ ਮੇਰੇ ਖਿਆਲ ਤੱਕ ਉਹ ਤੁਹਾਡੇ ਕੰਮ ਨਹੀਂ ਕਰੇਗਾ।
ਸਰ, ਕਿਸ ਪਾਰਟੀ ਨਾਲ ਸੰਬੰਧਿਤ ਸੀ ਉਮੀਦਵਾਰ?
ਇਹ ਉਮੀਦਵਾਰ ਜਿਹੜੇ BJP party ਦੇ ਸੀ ਬੱਬੂ ਜੀ, ਤੇ ਕਿਸਾਨ ਜਿਹੜੇ ਹੈਗੇ ਆ ਇਹ ਪੰਧੇਰ ਗਰੁੱਪ ਜੀ ਦੇ ਹੈਗੇ ਨੇ। ਜਿਹੜੇ ਪੰਧੇਰ ਸਾਹਿਬ ਉਹ ਵੀ ਬਹੁਤ ਵਧੀਆ ਨਾਈਸ ਨੇ। ਜਿਹੜੇ ਇਹਨਾਂ ਨੂੰ ਇੱਥੇ ਨੁਮਾਇੰਦਗੀ ਕਰ ਰਹੇ ਸੀ ਰਵਿੰਦਰ ਸਿੰਘ ਮਸਾਲੀਆਂ, ਉਹ ਵੈਰੀ ਨਾਈਸ, ਔਰ ਉਹਨਾਂ ਨੇ ਵੀ ਸਾਡੀ ਗੱਲ ਨੂੰ ਬੜਾ, ਰਾਜੂ ਜੀ ਆਏ ਸੀ ਉਹ ਵੀ ਸਾਡੇ ਆਪਣੇ ਨੇ, ਉਹਨਾਂ ਨੇ ਬੜੇ ਨਾਈਸ ਤਰੀਕੇ ਦੇ ਨਾਲ ਹੀ ਇੱਥੇ ਜਿਹੜੀ ਹੈਗੀ ਆ ਸਾਰਾ ਕੀਤਾ ਆ।
ਕੋਈ ਘਟਨਾ ਤੇ ਸਰ ਵਾਪਰੀ ਵਾਨ ਸਵਾਮੀ ਕੋ
ਨਹੀਂ ਜੀ, ਘਟਨਾ ਕੋਈ ਨਹੀਂ ਵਾਪਰੀ, ਕਿਉਂਕਿ ਸਾਡੇ ਜਿਹੜੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ IPS, ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਲਾਅ ਆਰਡਰ ਕਾਇਮ ਰੱਖ ਰਹੇ ਨੇ।
ਜਿਸ ਤਰ੍ਹਾਂ ਹੱਲਾ ਗੁੱਲਾ ਹੋ ਰਿਹਾ ਸੀ?
ਇੱਥੇ ਸ੍ਰੀ ਬਲਵਿੰਦਰ ਸਿੰਘ SPD ਸਾਹਿਬ ਜਿਹੜੇ ਉਹਨਾਂ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ। ਇਸ ਕਰਕੇ ਬੜਾ ਪੀਸਫੁਲੀ ਜਿਹੜਾ ਹੈਗਾ ਖਤਮ ਹੋਇਆ ਇੱਥੇ।